ਇਸ ਵੇਲੇ ਦੀ ਵੱਡੀ ਖਬਰ ਕਪੂਰਥਲਾ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਨੂੰ ਆਪਣੀ ਦੁਕਾਨ ਬਚਾਉਣੀ ਇੰਨੀ ਮਹਿੰਗੀ ਪੈ ਗਈ ਕਿ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਪਰ ਨਾਲ ਦੀ ਨਾਲ ਹੈਰਾਨ ਕਰਨ ਵਾਲੀ ਚੀਜ਼ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਵਿਅਕਤੀ ਇਸ ਦੁਕਾਨ ਨੂੰ ਨਿਸ਼ਾਨਾ ਬਣਾਉਣ ਆਇਆ ਸੀ, ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋਣ ਦੀ ਵੀ ਖਬਰ ਨਿਕਲ ਕੇ ਆ ਰਹੀ ਹੈ। ਜਾਣੀ ਕਿ ਇੱਕੋ ਥਾਂ ਤੇ ਇੱਕ ਵਿਅਕਤੀ ਜੋ ਆਪਣੀ ਦੁਕਾਨ ਨੂੰ ਬਚਾ ਰਿਹਾ ਸੀ, ਉਸ ਦੀ ਵੀ ਮੌਤ ਹੋਈ ਹੈ ਤੇ ਦੂਸਰੇ ਪਾਸੇ ਚੋਰ ਦੀ ਵੀ ਮੌਤ ਹੋਈ ਹੈ, ਤੇ ਇਹ ਦੋਹੀ ਚੀਜ਼ਾਂ ਸ਼ੱਕੀ ਹਾਲਾਤਾਂ ਦੇ ਵਿੱਚ ਹੋਈਆਂ ਨੇ, ਜਿਸ ਨੂੰ ਲੈ ਕੇ ਪੁਲਿਸ ਲਗਾਤਾਰ ਖੰਗਾਲ ਕਰ ਰਹੀ ਹੈ ਕਿ ਆਖਿਰਕਾਰ ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਹੋਇਆ ਕੀ। ਦਰਅਸਲ ਚੋਰ ਇੱਕ ਦੁਕਾਨ ਨੂੰ ਨਿਸ਼ਾਨਾ ਬਣਾ ਰਹੇ ਸੀਗੇ ਤੇ ਡਾਕਟਰ ਗੁਰਚਰਨ ਸਿੰਘ, ਜੋ ਕਿ ਆਰਐਮਪੀ ਡਾਕਟਰ ਸੀਗੇ, ਉਹਨਾਂ ਨੂੰ ਇਸ ਬਾਬਤ ਜਾਣਕਾਰੀ ਮਿਲੀ ਤੇ ਉਹ ਆਪਣੇ ਸਾਥੀਆਂ ਸਮੇਤ ਮੌਕੇ ਤੇ ਪਹੁੰਚ ਗਏ। ਜਦੋਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਚੋਰ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉੱਥੇ ਗੁੱਥਮ ਗੁੱਥੀ ਹੋ ਗਏ, ਆਪਸ ਦੇ ਵਿੱਚ ਝੜਪ ਹੋਈ ਤੇ ਇਸੇ ਦੌਰਾਨ ਡਾਕਟਰ ਦੇ ਵੱਲੋਂ ਆਪਣੀ ਲਾਇਸੈਂਸੀ ਬੰਦੂਕ ਦੇ ਨਾਲ ਗੋਲੀ ਚਲਾ ਦਿੱਤੀ ਗਈ। ਸ਼ਾਇਦ ਇਹ ਗੋਲੀ ਕਿਸ ਹਾਲਾਤਾਂ ਦੇ ਵਿੱਚ ਚੱਲੀ ਜਾਂ ਕਿਸ ਤਰੀਕੇ ਨਾਲ ਚੱਲੀ, ਇਸ ਬਾਬਤ ਹਲੇ ਪੁਖਤਾ ਜਾਣਕਾਰੀ ਹੋਣੀ ਬਾਕੀ ਹੈ, ਪਰ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਸ ਗੋਲੀ ਦੇ ਨਾਲ ਡਾਕਟਰ ਦੀ ਹੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਇਹ ਵੀ ਜਾਣਕਾਰੀ ਮਿਲੀ, ਚੋਰ ਜਿਹੜਾ ਚੋਰੀ ਕਰਨ ਆਇਆ ਸੀ, ਉਸ ਦੀ ਵੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਉਹ ਪ੍ਰਵਾਸੀ ਮਜ਼ਦੂਰ ਦੱਸਿਆ ਜਾ ਰਿਹਾ ਹੈ। ਫਿਲਹਾਲ ਸ਼ਨਾਖਤ ਕੀਤੀ ਜਾ ਰਹੀ ਹੈ, ਸ਼ਨਾਖਤ ਹਲੇ ਤੱਕ ਨਹੀਂ ਹੋਈ। ਇਸ ਬਾਬਤ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਦੋਹਾਂ ਦੀਆਂ ਲਾਸ਼ਾਂ ਨੂੰ ਮੋਰਚਰੀ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈਗਾ ਤੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਗਈ ਹੈਗੀ, ਪਰ ਨਾਲ ਦੀ ਨਾਲ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਤੇ ਹੋਰ ਹਾਲਾਤਾਂ ਨੂੰ ਖੰਗਾਲਿਆ ਜਾ ਰਿਹਾ ਕਿ ਆਖਰਕਾਰ ਕਿਹਨਾਂ ਹਾਲਾਤਾਂ 'ਚ ਇਹ ਘਟਨਾ ਵਾਪਰੀ। ਪਰ ਹੈਰਾਨ ਕਰਨ ਵਾਲੀ ਚੀਜ਼ ਇਹ ਸੀਗੀ ਕਿ ਜਿਹੜੇ ਵਿਅਕਤੀ ਚੋਰੀ ਕਰਨ ਆਏ, ਉਹਦੇ ਵੀ ਮੌਤ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਦੂਸਰੇ ਪਾਸੇ ਜੋ ਵਿਅਕਤੀ ਇਸ ਘਟਨਾ ਦੇ ਵਿੱਚ ਆਪਣੀ ਦੁਕਾਨ ਨੂੰ ਬਚਾ ਰਿਹਾ ਸੀ, ਉਸ ਦੀ ਵੀ ਮੌਤ ਹੋਈ ਹੈ। ਤੇ ਗੋਲੀ ਜਿਹੜੀ ਚੱਲੀ ਹੈ, ਉਹ ਲਾਇਸੈਂਸੀ ਹਥਿਆਰ ਤੋਂ ਚੱਲੀ ਹੈ ਤੇ ਕਿਹੜੇ ਹਾਲਾਤਾਂ ਦੇ ਵਿੱਚ ਗੋਲੀ ਚੱਲੀ, ਕਿਸ ਤਰੀਕੇ ਨਾਲ ਗੋਲੀ ਚੱਲੀ, ਕਿਸ ਤਰੀਕੇ ਨਾਲ ਇਸ ਘਟਨਾ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ, ਇਸ ਨੂੰ ਲੈ ਕੇ ਪੁਲਿਸ ਲਗਾਤਾਰ ਐਂਗਲ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਹੈਰਾਨ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਨੇ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇਹ ਘਟਨਾ ਵਾਪਰੀ ਹੈਗੀ ਤੇ ਘਟਨਾ ਦੇ ਦੌਰਾਨ ਦੋ ਵਿਅਕਤੀਆਂ ਦੀ ਮੌਤ ਹੋ ਗਈ। ਦੱਸ ਦਈਏ ਕਿ ਆਰਐਮਪੀ ਡਾਕਟਰ ਸੀਗਾ ਗੁਰਚਰਨ ਸਿੰਘ, ਜਿਹਨੇ ਆਪਣੀ ਦੁਕਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਰਾਤ ਬਰਾਤੇ ਉਹਨਾਂ ਨੂੰ ਖਬਰ ਮਿਲੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋ ਰਹੀ ਹੈ ਤੇ ਜਿਹੜੇ ਵਿਅਕਤੀ ਚੋਰੀ ਕਰਨ ਆਏ ਸੀ, ਉਹਨਾਂ ਦੇ ਵਿੱਚੋਂ ਜਿਹੜੀ ਹੱਥੋਂ ਪਾਈ ਹੋਈ ਤੇ ਇਸੇ ਦੌਰਾਨ ਇੱਕ ਚੋਰ ਦੀ ਵੀ ਮੌਤ ਹੋ ਗਈ। ਤਾਂ ਇਹ ਬਹੁਤ ਹੈਰਾਨ ਕਰਨ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਇਸ ਬਾਬਤ ਪੁਲਿਸ ਲਗਾਤਾਰ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ ਤੇ ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕੀਤਾ ਹੈਗਾ ਕਿ ਸਥਾਨਕ ਲੋਕਾਂ ਤੋਂ ਜਾਣਕਾਰੀ ਲਈ ਜਾ ਰਹੀ ਹੈ ਜਾਂ ਆਲੇ ਦੁਆਲੇ ਕੀ ਕੁਝ ਹੋਇਆ ਜਾਂ ਕੀ ਕੁਝ ਵਾਪਰਿਆ, ਉਸ ਬਾਬਤ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਅਤੇ ਉਹਨਾਂ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਹੈਗਾ ਕਿ ਮਾਮਲੇ ਦੀ ਖੰਗਾਲ ਕਰਕੇ, ਜਾਂਚ ਕਰਕੇ, ਪੜਤਾਲ ਕਰਕੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕੁਲਦੀਪ ਸਿੰਘ, ਸਾਬਕਾ ਸਰਪੰਚ ਪਿੰਡ ਦੁਰਗਾਪੁਰ ਤੋਂ।
ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ, ਅੱਡਾ ਭਾਣ ਲੰਗਾ, ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਜੀਆਂ ਤੋਂ ਕੋਈ 30-35 ਸਾਲ ਤੋਂ ਇੱਥੇ ਦੁਕਾਨ ਮੈਡੀਕਲ ਦੀ ਚਲਾ ਰਹੇ ਸੀ, ਡਾਕਟਰੀ ਦਾ ਪੇਸ਼ਾ ਸੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ। ਤੇ ਅੱਗੇ ਕੁਛ ਇਹ ਹਫ਼ਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਵੀ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂ ਕੇ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ। ਇਹਨਾਂ ਨੇ ਆਪਣੇ CCTV ਕੈਮਰਿਆਂ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਹੇ ਸੀਗੇ। ਇਹ ਡਾਕਟਰ ਗੁਰਚਰਨ ਸਿੰਘ ਜੀ ਤੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਤੇ ਆਉਂਦਿਆਂ ਨੂੰ ਉਹ ਸ਼ਟਰ ਤੋੜਨ ਡਏ ਸੀਗੇ। ਆਪਦੇ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ। ਇਹ ਨਹੀਂ ਪਤਾ ਲੱਗਿਆ ਕਿਹੜੇ ਹਿਸਾਬ ਨਾਲ ਗੋਲੀ ਚੱਲੀ, ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ, ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ, ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ। ਤੇ ਸਾਡੇ ਤੇ ਇੱਥੇ ਏਰੀਏ ਦੇ ਵਿੱਚ ਇੱਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ, ਉੱਥੇ ਪੁਲ ਦੇ ਉੱਤੇ ਉਧਰ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮ ਹੀ ਰੋਜ਼ਾਨਾ ਹੀ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ। ਸਾਡੇ ਕੱਲ੍ਹ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ, ਉਹਨਾਂ ਦਾ ਮੋਬਾਈਲ ਖੋਹ ਲਿਆ। ਪਰਸੋਂ ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ, ਉਹਦਾ ਮੋਬਾਈਲ ਤੇ ਨਗਦੀ ਖੋਹੀ। ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ, ਉਹਦਾ ਮੋਬਾਈਲ ਤੇ 1800 ਰੁਪਈਆ ਉਹਦਾ ਵੀ ਖੋਇਆ। ਅਸੀਂ ਤੇ ਸਰਕਾਰ ਪਾਸੋਂ ਇਹ ਮੰਗ ਕਰਦੇ, ਦਿਨੋਂ ਦਿਨ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਵਾ, ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ, ਪੁਲਿਸ ਦੀ ਗਸ਼ਤ ਵਧਾਈ ਜਾਵੇ, ਸਾਡੇ ਲਾਗੇ ਛਾਗੇ ਇੱਥੇ ਚੌਂਕੀ ਦਿੱਤੀ ਜਾਵੇ। ਜਦ ਕਿ ਅਸੀਂ ਥਾਣੇ ਵਿੱਚ ਦੇਖਦੇ ਹਾਂ, ਚੌਂਕੀ ਵਿੱਚ ਪੁਲਿਸ ਦੇ ਮੁਲਾਜ਼ਮ ਬਹੁਤ ਜ਼ਿਆਦਾ ਘੱਟ ਨੇ, ਉਹ ਆਪਦਾ ਥਾਣਾ ਸਾਂਭਣ ਕੇ ਪਿੰਡਾਂ ਨੂੰ ਆਣ ਕੇ ਦੇਖਣ। ਇਸ ਕਰਕੇ ਜਿੰਨੇ ਵੀ ਅਸੀਂ ਕਹਿੰਦੇ ਵੱਧ ਤੋਂ ਵੱਧ ਪੁਲਿਸ ਮੁਹੱਈਆ ਕਰਵਾਈ ਜਾਵੇ, ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ। ਸਾਨੂੰ ਸਰਕਾਰ ਤੋਂ ਇਹੀ ਆ ਵੀ ਸਾਨੂੰ ਪੁਲਿਸ ਮੁਹੱਈਆ ਕਰਵਾਈ ਹੈ, ਜੋ ਦਿਨੋਂ ਦਿਨ ਲੁੱਟਾਂ ਖੋਹਾਂ ਵੱਧ ਰਹੀਆਂ ਜਾ ਰਹੀਆਂ, ਇਹਨਾਂ ਦੇ ਨੱਥ ਪਾਈ ਜਾਵੇ।
ਮੈਂ ਜੀ ਸਤਵਿੰਦਰ ਸਿੰਘ ਆ, ਲੰਬੜਦਾਰ ਸ਼ਾਲਾਪੁਰ ਦੋਨੇ ਤੋਂ। ਵੀ ਇੱਥੇ ਵਾਰਦਾਤਾਂ ਬਹੁਤ ਹੁੰਦੀਆਂ, ਚਾਰ ਪੰਜ ਚੋਰੀਆਂ ਤਾਂ ਇੱਥੇ ਹੋ ਗਈਆਂ ਅੱਡੇ ਤੇ, ਤੇ ਰਾਤ ਆ ਫੇਰ ਵਾਰਦਾਤ ਹੋਈ ਆ। ਸਾਡੇ ਭਰਾ ਹੀ ਸੀ, ਬਣੇ ਸੀ, ਬਹੁਤ ਨਾਈਸ ਸੀ। ਰਾਤ ਵੀ ਆਈਦਾ ਸੀ ਰਾਤ ਵੀ। ਇਹਦਾ ਕਰਕੇ ਇੱਥੇ ਕੋਈ ਗਸ਼ਤ ਵਗੈਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਤ ਨੂੰ।
ਘਟਨਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਵਿਚਾਰੀ ਕੀ ਕਰੇ, ਮੁਲਾਜ਼ਮ ਹੀ ਹੈ ਨਹੀਂ। ਹੁਣ ਮੁੱਠਾਂ ਵਾਲੇ ਸਾਡੇ ਚੌਂਕੀ 'ਚ ਚਾਰ ਮੁਲਾਜ਼ਮ ਹੁੰਦੇ ਆ, ਉਹ ਕੀ ਕਰਨਗੇ, ਕਿੱਥੇ ਜਾਣਗੇ ਰਾਤ ਨੂੰ? ਆ ਇਸ ਕਰਕੇ ਮੁਲਾਜ਼ਮ ਸਰਕਾਰ ਹੀ ਨਹੀਂ ਦੇ ਰਹੀ, ਸਰਕਾਰ ਮੁਲਾਜ਼ਮ ਦੇਵੇ ਤੇ।
ਆਏ ਦਿਨ ਹੁੰਦੀਆਂ ਰਹਿੰਦੀਆਂ ਇੱਥੇ?
ਹੁੰਦੀਆਂ ਜੀ, ਰੋਜ਼ ਹੀ ਹੁੰਦੀਆਂ। ਪਰਸੋਂ ਮੇਰੇ ਪਿੰਡ ਹੋਈ ਆ ਪੁਲ ਥੱਲੇ 4:30 ਵਜੇ ਹੀ ਉਹ ਰੇਹੜੀ ਵਾਲਾ ਲੁੱਟ ਲਿਆ।
ਜਿਹੜੇ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ?
ਇਹ ਸਾਡੇ ਭਾਈ ਸਾਹਿਬ ਹੀ ਸੀ, ਬਹੁਤ ਨੇੜ ਸੀ ਸਾਡਾ ਇਹਨਾਂ ਨਾਲ। ਹਾਂਜੀ, ਭਰਾਵਾਂ ਨਾਲ ਜ਼ਿਆਦਾ ਸੀ।
ਕੀ ਘਟਨਾ ਵਾਪਰੀ, ਕੋਈ ਪਤਾ ਲੱਗਾ ਕੁਝ?
ਨਹੀਂ, ਕੋਈ ਨਹੀਂ, ਮੈਂ ਹੁਣੇ ਆਇਆ ਹੀ ਆ ਪਿੰਡੋਂ, ਪਤਾ ਲੱਗਾ ਸਵੇਰੇ ਫੋਨ ਗਿਆ ਤੇ ਹੁਣ ਚੱਲੇ ਆ ਪਤਾ ਲੈਣੇ।
ਸਰ, ਰਾਤ ਇੱਕ ਘਟਨਾ ਵਾਪਰੀ ਹੈ, ਕਿੱਥੋਂ ਦੀ ਘਟਨਾ ਹੈ ਤੇ ਕੀ ਹੈ ਮਾਮਲਾ ਸਰ?
ਇਹ ਭਾਜੀ ਭਾਣੋ ਲੰਗਾ ਮਾਰਕੀਟ ਹੈਗੀ ਆ, ਉੱਥੇ ਇਹ ਵਾਰਦਾਤ ਹੋਈ ਰਾਤ ਕੋਈ 1:30-2 ਵਜੇ। ਦੋ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ, ਉੱਥੇ ਆਏ ਹੈਗੇ ਆ ਤੇ ਉਹਦਾ ਅਲਾਰਮ ਵੱਜਣ ਕਰਕੇ ਤੇ ਜਾਂ ਉਹਦੇ ਗੁਆਂਢੀ ਵੱਲੋਂ ਲਗਾਉਣ ਕਰਕੇ ਉਸ ਮਾਲਕ ਨੇ ਜਲਦੀ ਜਲਦੀ ਆਪਣਾ ਹਥਿਆਰ ਲੈ ਕੇ, ਆਪਣੇ ਬੇਟੇ ਨੂੰ ਨਾਲ ਲੈ ਕੇ ਉੱਥੇ ਮੌਕੇ ਤੇ ਪੁੱਜੇ ਆ, ਜਿੱਥੇ ਇਹ ਦੋ ਚੋਰ ਉਹਦੇ ਦੁਕਾਨ ਨੂੰ ਤੋੜ ਰਹੇ ਸੀਗੇ। ਤੇ ਉਹ ਦੋਨਾਂ ਮੁੰਡਿਆਂ ਨੇ ਉੱਤਰ ਕੇ ਭੱਜ ਕੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ ਤੇ ਇਹ ਉਹ ਜਿਹੜਾ ਬੰਦਾ ਇਹਦੇ ਨਾਲ ਬਹਿਸ ਕਰਨ ਲੱਗ ਪਿਆ ਹੈਗਾ, ਇੱਕ ਭੱਜ ਗਿਆ ਵਿੱਚੋਂ ਹੈਗਾ। ਤੇ ਉਹਦੇ ਵਿੱਚ ਵੀ ਇਹਨਾਂ ਦੇ ਆਪਦੇ ਬਹਿਸ ਦੇ ਵਿੱਚ ਜਿਹੜੇ ਮਾਲਕ ਦੀ ਲਾਇਸੈਂਸੀ ਰਾਈਫਲ ਹੈਗੀ ਆ, ਜਿਹਦੇ ਵਿੱਚ ਫਾਇਰ ਹੋ ਗਿਆ ਤੇ ਉਹਦੀ ਡੈਥ ਹੋ ਗਈ ਹੈਗੀ ਆ। ਇਹ ਵੀ ਬੰਦੇ ਦੀ ਬਹਿਸ ਦਾ ਜੋ ਚੋਰ ਹੈਗਾ, ਇਹਦੀ ਵੀ ਮੌਤ ਹੋਈ ਆ। ਤਫਤੀਸ਼ ਫਿਲਹਾਲ ਜਾਰੀ ਹੈਗੀ ਆ, ਜੋ ਅਸਲੀਅਤ ਹੋਊਗੀ ਉਹਦਾ ਤੁਹਾਡੇ ਸਾਹਮਣੇ ਲਿਆਂਦੀ ਜਾਊਗੀ। Thank you.